ਤੇ ਆਓ ਚੱਲੀਏ ਆਪਾਂ ਪਿੰਡ ਗੁਲਾਮੀ ਵਾਲੇ। ਦੋਸਤੋ, ਮੈਂ ਤੁਹਾਡਾ ਆਪਣਾ buta gulamiwala, ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ, ਤੇ ਅੱਜ ਮੈਂ ਖੜਾ ਆਪਣੇ ਪਿੰਡ ਦੇ ਗੁਲਾਮੀ ਵਾਲੇ ਦੇ ਅੱਡੇ ਤੇ, ਜੀਟੀ ਰੋਡ ਫਿਰੋਜ਼ਪੁਰ ਮੁਕਤਸਰ। ਤੇ ਆਹ ਜਿਹੜੀ ਤੁਸੀਂ ਰੋਡ ਵੇਖ ਰਹੇ ਜੇ, ਇਹ ਸ੍ਰੀ ਮੁਕਤਸਰ ਸਾਹਿਬ ਨੂੰ ਜਾਂਦੀ ਹੈ, ਤੇ ਆਹ ਜਿਹੜਾ ਦੂਜੇ ਪਾਸੇ ਤੁਸੀਂ ਜੀਟੀ ਰੋਡ ਵੇਖ ਰਹੇ ਜੇ, ਇਹ ਅ, ਫਿਰੋਜ਼ਪੁਰ ਨੂੰ ਜਾਂਦੀ ਹੈ। ਤੇ ਅੱਜ ਮੈਂ ਖੜਾ ਹੋਇਆ ਇਸ ਜੀਟੀ ਰੋਡ ਤੇ ਆਪਣੇ ਪਿੰਡ ਦੇ ਅੱਡੇ ਤੇ। ਆਹ ਜਿਹੜਾ ਰਸਤਾ ਤੁਸੀਂ ਹੁਣ ਵੇਖ ਰਹੇ ਜੇ ਨਾ, ਆਹ ਜਿਹੜਾ ਰਾਹ ਜਾਂਦਾ ਜਾਂ ਸੜਕ ਜਾਂਦੀ ਏ, ਇਹ ਸਾਧਾਂ ਵੱਲ ਨੂੰ ਜਾਂਦੀ ਏ, ਤੇ ਆਹ ਜਿਹੜੀ ਤੁਸੀਂ ਹੁਣ ਸੜਕ ਵੇਖ ਰਹੇ ਜੇ, ਇਹ ਮੇਰੇ ਪਿੰਡ ਗੁਲਾਮੀ ਵਾਲੇ ਨੂੰ ਜਾਂਦੀ ਹੈ। ਮੌਕੇ ਤੇ ਬੱਸ ਵੀ ਇੱਕ ਆ ਗਈ ਹੈ। ਇੱਥੋਂ ਅਸੀਂ ਬੱਸਾਂ ਤੇ ਚੜ੍ਹਦੇ ਰਹੇ ਹਾਂ ਤੇ ਇੱਥੇ ਹੀ ਬੱਸਾਂ ਤੇ ਉਤਰਦੇ ਰਹੇ ਹਾਂ। ਜਾਂ ਫਿਰੋਜ਼ਪੁਰ ਜਾਣਾ ਜਾਂ ਮੁਕਤਸਰ ਜਾਣਾ ਜਾਂ ਸਾਦਕ ਜਾਣਾ, ਤੇ ਆਹ ਹੀ ਅੱਡਾ ਹੁੰਦਾ ਸੀ ਸਾਡੇ ਪਿੰਡ ਦਾ। ਤੇ ਅ, ਉਦੋਂ ਇੰਨੀ ਸੜਕ ਵਧੀਆ ਨਹੀਂ ਸੀ ਹੁੰਦੀ। ਉਦੋਂ ਉਸ ਟਾਈਮ ਇੱਥੇ ਅ, ਜਿਹੜੇ ਕਿੱਕਰ ਸੀ ਵੱਡੀਆਂ ਵੱਡੀਆਂ ਸੂਲਾਂ ਵਾਲੇ, ਉਹ ਇੱਥੇ ਕਿੱਕਰ ਹੁੰਦੇ ਸੀ ਉਦੋਂ ਇਹ ਸੜਕ ਦੇ ਉੱਤੇ। ਤੇ ਹੁਣ ਤਾਂ ਅ, ਬੜਾ ਹੀ ਹਰਿਆਵਲ ਅ, ਇੱਥੇ ਚਾਰੇ ਪਾਸੇ ਹੋ ਗਈ ਹੈ। ਤੇ ਦੋਸਤੋ, ਇੱਥੇ ਸੜਕ ਨਵੀਂ ਬਣਨ ਕਰਕੇ ਅੱਡਾ ਜਿਹੜਾ ਉਹ ਅ, ਢਾਇਆ ਹੋਇਆ, ਨਵਾਂ ਬਣੇਗਾ। ਅ, ਬੋਰਡ ਵੀ ਇੱਥੇ ਜਿਹੜਾ ਉਹ ਹਾਲੇ ਪੱਟਿਆ ਗਿਆ, ਕਿਉਂਕਿ ਅੱਡਾ ਸੜਕ ਜਿਹੜੀ ਉਹ ਚੌੜੀ ਹੋਈ ਆ, ਨਵੀਂ ਬਣੀ ਆ। ਤੇ ਮੈਂ ਆਖਿਆ ਵੀ ਅੱਜ ਤੁਹਾਨੂੰ ਸਾਰੇ ਗੁਲਾਮੀ ਵਾਲੇ ਦੇ, ਤੁਸੀਂ ਮੇਰੇ ਨਾਂ ਨਾਲ ਜਾਣਦੇ ਜੇ ਗੁਲਾਮੀ ਵਾਲਾ, ਤੇ ਅੱਜ ਮੈਂ ਆਪਣੇ ਪਿੰਡ ਆਇਆ ਗੁਲਾਮੀ ਵਾਲੇ, ਤੇ ਗੁਲਾਮੀ ਵਾਲੇ ਤੁਹਾਨੂੰ ਲੈ ਕੇ ਚੱਲਦੇ ਆ। ਸਾਰੇ ਪਿੰਡ ਦੀ ਸ਼ੂਟ ਜਿਹੜੀ, ਸਾਰੇ ਪਿੰਡ ਦੀ ਵੀਡੀਓ ਜਿਹੜੀ ਉਹ ਤੁਹਾਨੂੰ ਵਿਖਾਵਾਂਗੇ। ਤੇ ਆਓ ਚੱਲੀਏ ਆਪਾਂ ਪਿੰਡ ਗੁਲਾਮੀ ਵਾਲੇ।